ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਗੀਤਕਾਰ ਤੇ ਗਾਇਕ Deep Allachouria। ਜਿਵੇਂ ਤੁਸੀਂ ਮੇਰੇ ਲਿਖੇ ਗੀਤਾਂ ਨੂੰ ਬੜੀ ਮੁਹੱਬਤ ਬਖਸ਼ੀ ਹੈ, ਮੇਰੇ ਗਾਏ ਗੀਤਾਂ ਨੂੰ ਬੜਾ ਪਿਆਰ ਬਖਸ਼ਿਆ, ਉਸੇ ਉਮੀਦ ਦੇ ਨਾਲ ਮੈਂ ਆਪਣਾ ਬਲੌਗ ਚੈਨਲ ਅੱਜ ਸ਼ੁਰੂ ਕਰਨ ਜਾ ਰਿਹਾ, ਜਿਸ ਦਾ ਨਾਮ ਹੈ ਹੈਂਡੀਕੈਪਡ ਬਲੌਗਰ ਰੱਖਿਆ। ਉਸ ਦਾ ਕਾਰਨ ਇਹ ਹੈ ਕਿ ਮੈਂ ਚਾਹੁੰਦਾ ਕਿ ਜਿੰਨੇ ਮੇਰੇ ਸੱਜਣ ਮਿੱਤਰ, ਵੀਰ, ਭੈਣ ਭਰਾ ਦੇਸ਼ ਵਿਦੇਸ਼ ਵਿੱਚ ਵੱਸਦੇ ਆ, ਜਿਨ੍ਹਾਂ ਨੂੰ ਹੈਂਡੀਕੈਪਡ ਦੀ ਪ੍ਰੋਬਲਮ ਆ, ਤੇ ਉਹਨਾਂ ਨੂੰ ਮੈਂ ਆਪਣੇ ਬਲੌਗਾਂ ਰਾਹੀਂ ਆਪਣੀ ਜਰਨੀ ਦੱਸਿਆ ਕਰੂੰਗਾ। ਜਿੱਥੇ ਮੈਂ ਜਾਂਦਾ ਉੱਥੇ ਕਿਵੇਂ ਜਾ ਕੇ ਤੁਸੀਂ ਸੌਖੇ ਤਰੀਕੇ ਦੇ ਨਾਲ ਸਰਵਾਈਵ ਕਰ ਸਕਦੇ ਆ, ਤੇ ਉਹ ਤੁਹਾਨੂੰ ਮੈਂ ਦੱਸਿਆ ਕਰਾਂਗਾ। ਤੇ ਤੁਸੀਂ ਮੇਰੇ ਬਲੌਗਾਂ ਨੂੰ ਦੇਖਣਾ, ਵੱਧ ਤੋਂ ਵੱਧ ਸ਼ੇਅਰ ਕਰਨਾ, ਤੇ ਜਿਹੜਾ ਮੈਂ YouTube ਦਾ ਚੈਨਲ ਹੈਂਡੀਕੈਪਡ ਬਲੌਗਰ Deep Allachouria ਬਣਾ ਕੇ ਅਪਲੋਡ ਕਰਾਂਗਾ, ਉਸ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਮੇਰੀ ਸਪੋਰਟ ਕਰਨੀ ਆ, ਤਾਂ ਕਿ ਜਿਹੜੀ ਮਤਲਬ ਦੇ ਨਾਲ ਮੈਂ ਤੁਹਾਡੇ ਅੱਗੇ ਬਲੌਗ ਲੈ ਕੇ ਪੇਸ਼ ਹੋਣ ਜਾ ਰਿਹਾ, ਉਹਨਾਂ ਉਹਨਾਂ ਦੇ ਨਾਲ ਜਿੰਨੇ ਮੇਰੇ ਹੈਂਡੀਕੈਪਡ ਭੈਣ ਭਰਾ ਆ ਉਹਨਾਂ ਨੂੰ ਉਤਸ਼ਾਹ ਮਿਲੇ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਘੁੰਮਣ ਤੇ ਆਪਣੀ ਜ਼ਿੰਦਗੀ ਦੀ ਜਿਹੜੀ ਇੰਜੋਇਮੈਂਟ ਆ ਉਹ ਕਰਨ, ਕਿਉਂਕਿ ਹਰ ਇੱਕ ਜਗ੍ਹਾ ਹਰ ਇੱਕ ਥਾਂ ਪਹੁੰਚਿਆ ਜਾ ਸਕਦਾ ਜਦੋਂ ਸਾਡਾ ਆਪਣਾ ਮਨ ਹੋਵੇ। ਤੇ ਅੱਜ ਦਾ ਬਲੌਗ ਜਿਹੜਾ ਉਹ ਮੈਂ ਆਪਣੇ ਘਰ ਤੋਂ ਸ਼ੁਰੂ ਕਰ ਰਿਹਾ, ਤੇ ਅਸੀਂ ਅੱਜ ਜਾ ਰਹੇ ਹਾਂ ਫੈਮਿਲੀ ਦੇ ਨਾਲ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ। ਤੇ ਅੰਮ੍ਰਿਤਸਰ ਦਾ ਤੁਹਾਨੂੰ ਬਲੌਗ ਜਿਹੜਾ ਆ ਇਹ ਮੈਂ ਇੱਕ ਦੋ ਦਿਨਾਂ ਵਿੱਚ ਅਪਲੋਡ ਕਰਾਂਗਾ, ਤੇ ਤੁਸੀਂ ਇਹਨੂੰ ਵੱਧ ਤੋਂ ਵੱਧ ਪਿਆਰ ਬਖਸ਼। ਨਵਾਂ ਸ਼ਹਿਰ ਤੋਂ ਸ਼ੁਰੂ ਹੋਇਆ ਜੀ ਆਪਣਾ ਸਫ਼ਰ ਸ਼੍ਰੀ ਹਰਿਮੰਦਰ ਸਾਹਿਬ ਦਾ, ਤੇ ਇਸ ਤੋਂ ਬਾਅਦ ਨੈਕਸਟ ਸਟੇ ਜਿਹੜੀ ਆ ਉਹ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਉਹਨਾਂ ਦੇ ਪਿੰਡ ਕਰਾਂਗੇ, ਤੇ ਤੁਹਾਨੂੰ ਉੱਥੇ ਦੇ ਵੀ ਦਰਸ਼ਨ ਕਰਵਾਉਣੇ ਆ ਜੀ। ਅਸੀਂ ਪਹੁੰਚ ਚੁੱਕੇ ਹਾਂ ਜੀ ਜਲੰਧਰ, ਤੇ ਜਲੰਧਰ ਤੋਂ ਕਰਤਾਰਪੁਰ, ਕਰਤਾਰਪੁਰ ਤੋਂ ਬਿਆਸ, ਬਿਆਸ ਤੋਂ ਫਿਰ ਰਈਆ, ਅਨੰਦਪੁਰ ਸਾਹਿਬ, ਅੰਮ੍ਰਿਤਸਰ। ਆ ਜੀ ਮਾਰਕੀਟ ਬਹੁਤ ਵਧੀਆ ਬਣੀ ਹੋਈ ਆ ਜਲੰਧਰ, ਹਵੇਲੀ ਤੋਂ ਪਹਿਲਾਂ ਆਉਂਦੀ ਆ, ਬਹੁਤ ਘੈਂਟ ਵਾ ਬਣੀ ਹੋਈ, ਇੱਥੇ ਪੈਲਸ ਵੀ ਹੈਗੇ ਨੇ। ਅਸੀਂ ਜਲੰਧਰ ਐਂਟਰ ਕਰ ਚੁੱਕੇ ਹਾਂ, ਹਵੇਲੀ ਦੇ ਕੋਲ ਪਹੁੰਚ ਗਏ ਜੀ।
ਅੱਜ ਦਾ ਦਿਨ ਵੀ ਗਰਮੀ ਦੀ ਅੱਤ ਵਾਲਾ ਦਿਨ ਨਿਕਲਿਆ ਜੀ। ਅੱਜ ਵੀ ਬਹੁਤ ਗਰਮੀ ਆ। ਬਾਕੀ ਜਾ ਕੇ ਵੇਖਦੇ ਹਾਂ ਰਾਤ ਨੂੰ ਕਿਵੇਂ ਦਾ ਮੌਸਮ ਰਹਿੰਦਾ ਜੀ। ਆ ਗਏ ਜੀ ਥੱਲੇ ਹਵੇਲੀ। ਹੁਣ ਅਸੀਂ ਬਿਆਸ ਟੱਪ ਕੇ ਚਾਹ ਪੀਣ ਵਾਸਤੇ ਚੌਂਕਾ ਚੁੱਲ੍ਹਾ ਢਾਬਾ ਉੱਥੇ ਰੁਕੇ ਹਾਂ ਜੀ। ਤੇ ਬਾਕੀ ਫੈਮਿਲੀ ਦੂਜੀ ਗੱਡੀ ਵਿੱਚ ਆ ਰਹੀ ਆ, ਉਹਨਾਂ ਦੀ ਵੇਟ ਕਰਦੇ ਹਾਂ ਤੇ ਚਾਹ ਪੀ ਕੇ ਫਿਰ ਅੱਗੇ ਦਾ ਸਫ਼ਰ ਜਿਹੜਾ ਆ ਉਹ ਸ਼ੁਰੂ ਕਰਾਂਗੇ। ਬੜਾ ਪੇਂਡੂ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ 'ਤੇ ਤੇ ਐਂਟਰ ਕਰਨ ਲੱਗੇ ਜੀ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਆਹ ਗੇਟ ਬਣਾਇਆ ਹੋਇਆ ਸਵਾਗਤ ਵਾਸਤੇ। ਹਾਲੇ ਲਾਈਟਾਂ ਜਿਹੜੀਆਂ ਪੂਰੀਆਂ ਨਹੀਂ ਚਲਾਈਆਂ। ਤੇ ਇਹ ਗੇਟ ਆ ਜੀ, ਜਦੋਂ ਅਸੀਂ ਅੰਮ੍ਰਿਤਸਰ ਦਰਬਾਰ ਸਾਹਿਬ ਵਾਲੀ ਸਾਈਡ ਨੂੰ ਐਂਟਰ ਕਰਦੇ ਹਾਂ ਤਾਂ ਇੱਥੇ ਗੇਟ ਰਾਹੀਂ ਐਂਟਰੀ ਹੁੰਦੀ ਹੈ ਜੀ।
ਇਹ ਜਿਹੜੇ ਫਲਾਈਓਵਰ ਤੇ ਅਸੀਂ ਜਾ ਰਹੇ ਹਾਂ, ਇਹ ਫਲਾਈਓਵਰ ਸਿੱਧਾ ਦਰਬਾਰ ਸਾਹਿਬ ਵਾਸਤੇ ਬਣਾਇਆ ਹੋਇਆ। ਇਹ ਸਿੱਧਾ ਦਰਬਾਰ ਸਾਹਿਬ ਵਾਲੀ ਪਾਰਕਿੰਗ ਦੇ ਵਿੱਚ ਜਾ ਕੇ ਇਹ ਖਤਮ ਹੁੰਦਾ ਫਲਾਈਓਵਰ। ਬਹੁਤ ਪੁਖਤਾ ਇੰਤਜ਼ਾਮ ਕੀਤੇ ਹੋਏ ਆ ਹਰਿਮੰਦਰ ਸਾਹਿਬ ਜਾਣ ਵਾਸਤੇ, ਦਰਸ਼ਨਾਂ ਵਾਸਤੇ। ਬੜੀਆਂ ਸੁੱਖ ਸਹੂਲਤਾਂ ਸੁਵਿਧਾ ਜਿਹੜੀਆਂ ਆ ਉਹ ਬਣਾਈਆਂ ਗਈਆਂ ਆ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੈ ਕਿ ਆਪਾਂ ਨੂੰ ਕਿੰਨਾ ਕੁ ਸੌਖਾ ਹੈਂਡੀਕੈਪਡ ਬੰਦਿਆਂ ਨੂੰ ਮੱਥਾ ਟੇਕਣ ਜਾਣ ਵਾਸਤੇ ਅਤੇ ਕਿੰਨਾ ਕੁ ਸੌਖਾ ਅਤੇ ਕਿੰਨਾ ਔਖਾ। ਇਸ ਕਰਕੇ ਮੈਂ ਜਿਹੜੀ ਇਹ ਵੀਡੀਓ ਬਣਾ ਰਿਹਾ। ਬਹੁਤ ਵਧੀਆ ਰਾਤ ਦਾ ਮਾਹੌਲ ਹੈ ਜੀ। ਅਤੇ ਬਾਕੀ ਕਰਦੇ ਹਾਂ ਜੀ ਹਰਿਮੰਦਰ ਸਾਹਿਬ ਪਹੁੰਚ ਕੇ ਦੁਬਾਰਾ ਜੁਆਇਨ। ਇਹ ਹੈ ਜੀ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਗੁਰੂ ਘਰ। ਇਹ ਜਦੋਂ ਪਾਰਕਿੰਗ ਤੋਂ ਜਿਹੜਾ ਪੌਲਾ ਪਾਰਕਿੰਗ ਵਾਲਾ ਉੱਥੇ ਚੜ੍ਹਨ ਲੱਗਦੇ, ਉਹ ਤੋਂ ਥੱਲੇ ਯੂ ਟਰਨ ਮਾਰ ਕੇ ਉਹ ਤੋਂ ਨਾਲ ਦੀ ਸਾਈਡ ਵਾ। ਅਤੇ ਇਸ ਗੁਰੂ ਘਰ ਦੇ ਵਿੱਚ ਜਿਹੜੇ ਰਹਿਣ ਵਾਸਤੇ ਕਮਰੇ ਆ, ਏ ਸੀ ਕਮਰੇ, ਨੋਨ ਏ ਸੀ ਕਮਰੇ ਮਿਲ ਜਾਂਦੇ ਹਨ। ਜਦੋਂ ਵੀ ਕਿਸੇ ਨੇ ਹਰਿਮੰਦਰ ਸਾਹਿਬ ਮੱਥਾ ਟੇਕਣ ਆਉਣਾ ਹੋਵੇ ਤਾਂ ਇੱਥੇ ਆ ਕੇ ਕਮਰੇ। ਅਸੀਂ ਰਾਤ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ, ਬੁਰਜ ਬਾਬਾ ਫੂਲਾ ਸਿੰਘ ਜੀ ਦੀ ਸਰਾਂ ਉੱਥੇ ਅਸੀਂ ਰਹੇ ਸੀਗੇ। ਰੂਮ ਇੱਥੇ ਜਿਹੜਾ ਆ ਏ ਸੀ ਮਿਲ ਗਿਆ ਸੀਗਾ। ਜਿਸ ਮੇਰੇ ਵੀਰ ਭੈਣ ਨੂੰ ਏ ਸੀ ਰੂਮ ਚਾਹੀਦਾ ਹੋਵੇ, ਦਰਬਾਰ ਸਾਹਿਬ ਆਉਣਾ ਹੋਵੇ ਤਾਂ ਉਹ ਇੱਥੇ ਆ ਕੇ ਆਪਣੀ ਸਟੇਅ ਕਰ ਸਕਦਾ। ਰੂਮ ਵੀ ਵਧੀਆ ਨੇ ਅਤੇ ਪ੍ਰਾਈਜ਼ ਵੀ ਠੀਕ ਹੈ। ਅਤੇ ਸੈਕਿੰਡਲੀ ਹੁਣ ਆਪਾਂ ਜਾ ਰਹੇ ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ, ਅਤੇ ਦਰਸ਼ਨ ਕਰਦੇ ਹਾਂ ਜੀ ਜਾ ਕੇ। ਹੁਣ ਅਸੀਂ ਬੁਰਜ ਬਾਬਾ ਫੂਲਾ ਸਿੰਘ ਤੋਂ ਆਟੋ ਕਰਾ ਲਿਆ। ਆਟੋ ਦੇ ਵਿੱਚ ਇਹ ਆਪਾਂ ਨੂੰ ਦਰਬਾਰ ਸਾਹਿਬ ਦੇ ਜਿਹੜਾ ਲੰਗਰ ਹਾਲ ਦੇ ਗੇਟ ਕੋਲ ਪਹੁੰਚਾ ਦੇਣਗੇ। ਜਿਹੜੀ ਆਪਣੀ ਪ੍ਰਾਈਵੇਟ ਗੱਡੀ ਆ ਉਹ ਉੱਥੇ ਤੱਕ ਨਹੀਂ ਪਹੁੰਚਦੀ, ਇਸ ਇਸ ਕਰਕੇ ਇੱਥੇ ਆ ਕੇ ਆਪਾਂ ਨੂੰ ਆਟੋ ਕਰਨਾ ਪੈਂਦਾ।
ਚਾਹੇ ਅਸੀਂ ਕਿਤੇ ਵੀ ਰਹੀਏ, ਆਟੋ ਦੀ ਆਪਾਂ ਨੂੰ ਲੋੜ ਪੈਣੀ ਪੈਣੀ ਹੈ ਇੱਥੇ ਆ ਕੇ, ਕਿਉਂਕਿ ਆਟੋ ਦੇ ਵਿੱਚ ਹਰੇਕ ਜਗ੍ਹਾ ਸੌਖਾ ਪਹੁੰਚਿਆ ਜਾ ਸਕਦਾ। ਇਹ ਬਾਜ਼ਾਰ ਵਾ ਦਰਬਾਰ ਸਾਹਿਬ ਦੇ ਜਿਹੜਾ ਲੰਗਰ ਹਾਲ ਦੇ ਮੂਹਰੇ ਅਸੀਂ ਪਹੁੰਚ ਚੁੱਕੇ ਹਾਂ। ਆ ਗਿਆ ਜੀ ਲੰਗਰ ਹਾਲ ਦਾ ਗੇਟ ਆ ਗਿਆ ਜੀ, ਤੇ ਇੱਥੇ ਵੀਲਚੇਅਰ ਆਪਾਂ ਨੂੰ ਮਿਲ ਜਾਣੀ ਆ।
ਹੈਂਡੀਕੈਪ
ਸੱਚ ਵੀਲ ਚੇਅਰ ਬਾਪੂ ਭਾਜੀ ਗੱਲ ਲੈਣੀ ਸੀ ਇੱਥੋਂ।
ਇੱਥੋਂ ਲੈਣੀ ਆ?
ਆਹੋ,
ਵੀਲ ਚੇਅਰ ਲੈਣੀ ਸੀ ਭਾ। ਆਹੋ,
ਪਿੱਛੇ ਤਾਂ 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 ਹੀ ਕਹਿੰਦਾ
ਉੱਥੋਂ ਹੀ ਮਿਲਣੀ ਸੀ ਮੈਂ ਖੜ।
ਉੱਥੋਂ ਹੀ ਮਿਲਣੀ ਸੀ ਜਿੱਥੇ ਸਰਦਾਰ ਬੈਠਾ ਸੀ। ਆਹੋ, ਇੱਕ ਮਿੰਟ ਬਾਅਦ ਰੁਕਿਓ।
ਅਸੀਂ ਪਹੁੰਚ ਗਏ ਆ ਜੀ ਹੁਣ ਦਰਬਾਰ ਸਾਹਿਬ ਦੇ ਲੰਗਰ ਹਾਲ ਵਾਲੇ ਪਾਸੇ, ਤੇ ਇੱਥੇ ਆਪਾਂ ਨੂੰ ਵੀਲਚੇਅਰ ਮਿਲ ਜਾਣੀ ਆ। ਤੇ ਵੀਲਚੇਅਰ ਲਿਆ ਕੇ ਇੱਥੋਂ ਫਿਰ ਤੁਹਾਨੂੰ ਮੱਥਾ ਟੇਕਣ ਦਾ ਜਿਹੜਾ ਸੌਖਾ ਹੋ ਜਾਊਗਾ। ਆ ਪਿੱਛੇ ਬਣਿਆ ਇੱਥੇ ਵੀਲਚੇਅਰ ਮਿਲਦੀ ਆ ਜੀ, ਤੇ ਇੱਥੇ ਲੰਗਰ ਲੱਗਿਆ ਹੁੰਦਾ ਜੀ ਗੁਰੂ ਕਾ। ਇਹ ਜੀ ਜੋੜਾ, ਇਹ ਹੈ ਜੋੜਾ ਘਰ। ਜੋੜਾ ਘਰ ਦੇ ਵਿੱਚ ਆਪਣੇ ਬੂਟ ਖੋਲ੍ਹ ਕੇ ਇੱਥੇ ਰੱਖ ਕੇ ਫਿਰ ਅੱਗੇ ਜਾ ਹੋਣਾ ਜੀ। ਤੇ ਜੋੜਾ ਘਰ ਦੇ ਸਾਹਮਣੇ ਹੈ ਸ਼੍ਰੋਮਣੀ ਅਕਾਲੀ ਦਲ ਦਾ ਅਕਾਲੀ ਦਲ ਦਾ ਦਫ਼ਤਰ ਗੁਰਦੁਆਰਾ ਸਾਹਿਬ ਦਾ।
ਇਹ ਨਾ ਹੱਕਾ ਹੀ ਮਾਰੀ ਜਾਣੀਆਂ ਹੁਣ। ਪੀਲਾ ਪੀਲਾ ਇਹਦੀ ਭੈਣ ਨੂੰ ਚੱਕਾ ਇਹਦਾ ਖਰਾਬ ਹੀ ਆ ਨਾ।
ਆ ਅਸੀਂ ਲੰਗਰ ਹਾਲ ਵਾਲੇ ਪਾਸੇ ਤੋਂ ਜਿਹੜਾ ਵੀਲਚੇਅਰ ਨਾਲ ਐਂਟਰ ਹੋਏ ਆ, ਕਿਉਂਕਿ ਵੀਲਚੇਅਰ ਦਾ ਜਿਹੜਾ ਰੈਂਪ ਆ ਉਹ ਉਹ ਇੱਧਰ ਹੀ ਬਣਿਆ ਹੋਇਆ, ਰੈਂਪ ਜਿਹੜਾ ਹੈ ਉਹ ਇੱਧਰਲੇ ਪਾਸੇ ਬਣਿਆ ਹੋਇਆ। ਤੇ ਆ ਹੈਗਾ ਜੀ ਦੀਵਾਨ ਹਾਲ ਮੰਜੀ ਸਾਹਿਬ, ਉਹ ਉੱਧਰਲੀ ਸਾਈਡ ਆ ਹੈਗਾ ਲੰਗਰ ਹਾਲ ਜੀ, ਉਹ ਲੰਗਰ ਹਾਲ ਹੈ ਜੀ। ਜੋ ਅਸੀਂ ਐਂਟਰ ਕਰਾਂਗੇ। ਬਜ਼ੁਰਗ ਵੀ ਜਿਹੜੇ ਹੈਗੇ, ਜਿਹੜੇ ਨਹੀਂ ਵੀ ਮੰਨਣ ਦਾ ਇਸ਼ਨਾਨ ਕਰਨੇ ਆਉਣੇ ਆ ਬਾਪੂ ਨੇ। ਲਓ ਜੀ, ਦਰਬਾਰ ਸਾਹਿਬ ਐਂਟਰ ਕਰ ਗਏ ਦਰਬਾਰ ਸਾਹਿਬ। ਇਹ ਲੰਗਰ ਹਾਲ ਵਾਲਾ ਜਿਹੜਾ ਗੇਟ ਆ ਉਸ ਸਾਈਡ ਤੋਂ ਇੱਧਰ ਹੋਇਆ ਜੀ।
ਮੈਂ ਕਿਹਾ ਇਸ਼ਨਾਨ ਕਰਨੇ ਆ।
ਇਹ ਹੈਗਾ ਜੀ ਇੱਥੇ ਇਸ਼ਨਾਨ ਕਰਨ ਵਾਸਤੇ, ਬੀਬੀਆਂ ਦੇ ਇਸ਼ਨਾਨ ਕਰਨ ਵਾਸਤੇ ਉਹ ਬਣਿਆ ਹੋਇਆ, ਤੇ ਜਿਹੜੇ ਬੰਦਿਆਂ ਦੇ ਇਸ਼ਨਾਨ ਕਰਨ ਵਾਸਤੇ ਆ ਓਪਨ ਰੱਖਿਆ ਜੀ।
ਇੱਥੇ ਸਾਹਮਣੇ ਕਰ ਲਓ ਫੇ। ਆਹੋ, ਐਦਾਂ ਘੁੰਮ ਜਾਣਾ ਬਸ।
ਇੱਥੇ ਇਸ਼ਨਾਨ ਕਰਕੇ ਦਰਸ਼ਨ ਜਿਹੜੇ ਆ ਉਹ ਕਰਦੇ ਆ ਜੀ ਸਾਰੇ ਜਣੇ।
ਆਹੋ,
ਆਹ ਧੰਨ ਧੰਨ ਬਾਬਾ ਦੀਪ ਸਿੰਘ ਦਾ ਜੀ ਇੱਥੇ ਜਲ ਦੀ ਸੇਵਾ ਨਿਰੰਤਰ ਚੱਲਦੀ ਹੈ ਜਿੱਥੇ।
ਤੇਰੀ ਭੈਣ ਇੱਕ ਆਹ ਸਾਲਾ ਟਾਇਰ ਮਾੜਾ।
ਵੀਲ ਚੇਅਰ ਇੱਥੇ ਤੱਕ ਆ ਜਾਂਦੀ ਆ, ਇੱਥੋਂ ਅੱਗੇ ਫਿਰ ਜਿਹੜੇ ਸੇਵਾਦਾਰ ਉਹ ਦਰਸ਼ਨ ਕਰਵਾ ਦਿੰਦੇ ਆ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਦਰਬਾਰ ਸਾਹਿਬ ਸ੍ਰੀ ਸੱਚਖੰਡ ਹਰਿਮੰਦਰ ਸਾਹਿਬ। ਵੀਲ ਚੇਅਰ ਜਿਹੜੀ ਆ ਉਹ ਗੇਟ ਤੱਕ ਆ ਜਾਂਦੀ ਅੰਦਰ, ਜਿੱਥੇ ਉਹ ਲੰਗਰ ਸਾਹਿਬ ਵੀ ਜਾਈਦਾ।
ਪੰਜ ਸੌ ਦਸ ਦਾ ਕਰਾਤਾ ਮੈਂ।
ਦਰਸ਼ਨ ਕਰਕੇ ਹੁਣ ਅਸੀਂ ਵਾਪਸ ਨਿਕਲ ਰਹੇ ਹਾਂ ਜੀ।
ਆਹੋ, ਐਂਡ ਖਰਾਬ ਹੋਇਆ, ਐਂਡ ਕਰਾਉਣਾ ਪੈਣਾ।
ਉਹ ਸਾਹਮਣੇ ਲੰਗਰ ਹਾਲ ਹੈ ਜੀ, ਇਹ ਆ ਸਰੋਵਰ ਸਾਹਿਬ।
ਹੋਰ ਕਿਆ।
ਆਹ ਬੇਰੀ ਆ ਜੀ, ਇਤਿਹਾਸਕ ਬੇਰੀ ਆ ਜੀ ਇਹ। ਇਸ ਬੇਰੀ ਦੇ ਜਿਹੜੇ ਬੇਰ ਵਾ ਹੁਣ ਵੀ ਇਹਨੂੰ ਲੱਗਦੇ ਆ ਜੀ, ਇਹਨੂੰ ਫਲ ਹੁਣ ਵੀ ਲੱਗਦਾ। ਬਹੁਤ ਪੁਰਾਣੀ ਬੇਰੀ ਆ ਜੀ ਉਹ, ਇਤਿਹਾਸਕ ਬੇਰੀ ਆ, ਜਿੱਥੇ ਇਹਦੇ ਥੱਲੇ ਇਸ਼ਨਾਨ ਕਰਕੇ ਦੁੱਖ ਦੂਰ ਹੁੰਦੇ ਆ ਜੀ ਸਾਰਿਆਂ ਦੇ। ਇਹ ਉਹ ਬੇਰੀ ਆ ਜੀ। ਹਾਂਜੀ, ਅਸੀਂ ਸੱਚਖੰਡ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਆ ਗਏ ਹਾਂ ਜੀ। ਹੁਣ ਅਸੀਂ ਲੰਗਰ ਹਾਲ ਵੱਲ ਜਾ ਰਹੇ ਹਾਂ। ਹੁਣ ਲੰਗਰ ਛਕ ਕੇ ਫਿਰ ਦੁਬਾਰਾ ਵਾਪਸੀ ਕਰਾਂਗੇ।
ਆ ਸਕੈਚ ਦੀ ਸਮੈਲ ਜੀ ਆਈ ਨਾ।
ਆ ਜੀ ਸਾਹਮਣੇ ਆ ਲੰਗਰ ਹਾਲ, ਉਹਦੇ ਵਿੱਚ ਭਰ ਕੇ ਲੰਗਰ ਹਾਲ ਦੇ ਵਿੱਚ ਆ ਕੇ ਹੁਣ ਛਕਦੇ ਹਾਂ ਲੰਗਰ। ਗੁਰੂ ਮਹਾਰਾਜ ਦਾ ਲੰਗਰ ਛਕ ਕੇ, ਸ਼ੁਕਰਾਨਾ ਕਰਕੇ ਤੇ ਫਿਰ ਕਰਦੇ ਹਾਂ ਪਿੰਡ ਦੀ ਵਾਪਸੀ। ਅੱਜ ਥੋੜ੍ਹੀ ਜਿਹੀ ਇੱਥੇ ਆ ਕੇ ਵੀਲ ਚੇਅਰ ਦੀ ਦਿੱਕਤ ਹੋਈ ਆ, ਤੇ ਕੋਸ਼ਿਸ਼ ਕਰਿਓ ਜਿਹੜੇ ਕੋਈ ਬਜ਼ੁਰਗ ਆ ਜਾਂ ਕੋਈ ਡਿਸੇਬਲ ਪਰਸਨ ਆ, ਉਹ ਆਪਣਾ ਵੀਲ ਚੇਅਰ ਜਿਹੜੀ ਆ ਉਹ ਲੈ ਕੇ ਰੱਖਣ, ਤਾਂ ਕਿ ਉਹਨਾਂ ਨੂੰ ਆਉਣ ਜਾਣ ਲਈ ਆਸਾਨੀ ਰਹੇ। ਆ ਜੀ ਦਰਬਾਰ ਸਾਹਿਬ, ਇਹ ਲੰਗਰ ਵਾਲਾ ਗੇਟ ਆ ਜੀ ਦਰਬਾਰ ਸਾਹਿਬ ਦੇ, ਤੇ ਆਹ ਹੈਗਾ ਆ ਲੰਗਰ ਹਾਲ। ਇਹ ਲੰਗਰ ਹਾਲ ਆ ਜੀ। ਲੰਗਰ ਹਾਲ ਦੇ ਵਿੱਚ ਲੰਗਰ ਛਕਾਂਗੇ ਜੀ। ਲੰਗਰ ਛਕ ਕੇ ਫਿਰ ਵਾਪਸੀ ਕਰਦੇ ਆ ਜੀ। ਪਿੰਡ ਦੀ ਫੈਮਿਲੀ ਨੇ ਕੱਲ੍ਹ ਮੱਥਾ ਟੇਕ ਲਿਆ ਸੀ ਇੱਥੇ ਜੀ। ਉਹ ਤੇ ਤੁਸੀਂ ਦੇਖ ਸਕਦੇ ਹੋ ਫਿੱਕੀ ਚਾਹ, ਜਿਹੜੇ ਸ਼ੂਗਰ ਵਾਲੇ ਬੰਦੇ ਆ ਉਹਨਾਂ ਲਈ ਫਿੱਕੀ ਚਾਹ ਵੀ ਹੈਗੀ ਆ ਤੇ ਮਿੱਠੀ ਜਾਣੀ ਕਿ ਸ਼ੂਗਰ ਵਾਲੀ ਚਾਹ ਵੀ ਹੈਗੀ ਆ। ਦੋਨੋਂ ਤਰ੍ਹਾਂ ਦੀ ਜਿਹੜੀ ਚਾਹ ਆ ਉਹ ਰੱਖੀ ਹੋਈ ਆ ਇੱਥੇ ਜੀ। ਤੇ ਆ ਸਾਹਮਣੇ ਲੰਗਰ ਵਾਸਤੇ ਥਾਲ ਮਿਲਦੇ ਆ, ਇੱਥੋਂ ਥਾਲ ਲੈ ਕੇ ਅੰਦਰ ਜਾਣਾ ਪੈਂਦਾ ਜੀ। ਅੰਦਰ ਜਾ ਕੇ ਫਿਰ ਲੰਗਰ ਬੰਦਾ ਛਕ ਲੈਂਦਾ ਜੀ। ਮਿਹਰਬਾਨੀ।
ਉੱਪਰ ਪਹੁੰਚੇ ਆ ਜਾ ਰਹੀ
ਉਹਨੇ ਲੰਗਰ ਥੱਲੇ ਆ, ਥੱਲੇ ਹੈਗਾ ਲੰਗਰ ਉਹਦੇ। ਇੱਧਰ ਇੱਧਰ ਜਾਣਾ ਪੈਣਾ। ਇੱਧਰ ਬਾਪੂ ਨੂੰ ਉੱਧਰ ਬੁਲਾਣਾ ਥੋੜਾ ਹੈ ਹੈਗੇ, ਬਾਪੂ ਨੂੰ ਉੱਧਰ ਬੁਲਾਣਾ ਥੋੜਾ।
ਗੇਟ ਹਲੇ ਬੰਦ ਲੱਗਦਾ। ਇੱਕ ਦਾ ਕੀ ਆ ਆ ਗੇਟ ਦਾ ਅੰਦਰ।
ਲੰਗਰ ਹਾਲ ਦੇ ਵਿੱਚ ਹੈਂਡੀਕੈਪਡ ਬੰਦਿਆਂ ਲਈ ਤੇ ਬਜ਼ੁਰਗਾਂ ਲਈ ਅਲੱਗ ਥਾਂ ਜਿਹੜਾ ਲੰਗਰ ਛਕਣ ਵਾਸਤੇ ਬਣਾਈ ਹੋਈ ਆ ਤੇ ਬੈਠਣ ਲਈ ਵੀ ਬਣਾਇਆ ਹੋਇਆ।
ਛਕ ਲਿਆ, ਚਲੋ ਫਿਰ।
ਇੱਥੇ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ।
ਉਹ ਬਾਪੂ ਇੱਧਰ ਨੂੰ ਆਇਆ ਨਹੀਂ ਹੈਗਾ, ਉਹ ਬਾਪੂ ਹੁਣ ਪਿੱਛੇ ਹੋ ਗਿਆ।
ਹਾਂਜੀ, ਲੰਗਰ ਛਕ ਕੇ ਆ ਗਏ ਬਾਹਰ ਤੇ ਸਾਹਮਣੇ ਦਰਬਾਰ ਸਾਹਿਬ। ਆਹ ਸਾਡਾ ਬੈਠਾ ਬਾਪੂ, ਆਹ ਬੈਠਾ ਬਾਪੂ ਸਾਡਾ।
ਉਹ ਮੈਂ ਕਹਿੰਦਾ ਮੈਂ ਥਾਲ ਲੈ ਆਨਾ ਆ।
ਬਾਪੂ ਹੋ ਗਿਆ ਗੁੱਸੇ।